Dhart Suhavi channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਇਸ ਚੈਨਲ ਤੋਂ ਅਕਸਰ ਅਸੀਂ Canada ਤੇ ਅਮਰੀਕਾ ਦੇ ਵਿੱਚ ਜਿਹੜੇ ਖੇਤੀ ਦੇ ਮੁੱਦੇ ਨੇ, ਉਹ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ, ਤੇ ਜਿਹੜਾ ਤਾਜ਼ਾ ਤਰੀਨ ਖੇਤੀ ਦਾ ਮੁੱਦਾ ਹੈ, ਉਹ ਹੁਣ ਬਹੁਤ ਹੀ ਗੰਭੀਰ ਬਣਦਾ ਨਜ਼ਰ ਆ ਰਿਹਾ ਤੇ ਇਸ ਮੁੱਦੇ ਦੀ ਸ਼ੁਰੂਆਤ ਕੀਤੀ ਹੈ ਅਮਰੀਕਾ ਨੇ। ਸੋ ਰਾਸ਼ਟਰਪਤੀ ਟਰੰਪ ਨੇ Canada ਦੇ ਉੱਪਰ, Canada ਦੀਆਂ ਕਈ ਚੀਜ਼ਾਂ ਉੱਪਰ 25% ਟੈਰਿਫ ਲਾਇਆ ਤੇ ਜਵਾਬ 'ਚ Canada ਵਾਲਿਆਂ ਨੇ ਵੀ ਫਿਰ ਉਹੀ ਕੀਤਾ ਹੈ। ਹਾਲਾਂਕਿ ਹੁਣ ਗੱਲਬਾਤ ਤੋਂ ਬਾਅਦ 'ਚ ਦੋਨਾਂ ਦੇਸ਼ਾਂ ਨੇ ਟੈਰਿਫਾਂ ਨੂੰ ਇੱਕ ਮਹੀਨੇ ਵਾਸਤੇ ਰੋਕਿਆ ਹੈ, ਮੁਲਤਵੀ ਕੀਤਾ ਹੈ, ਪਰ ਜੇ ਇਹ ਟੈਰਿਫ ਲੱਗ ਜਾਂਦੇ ਆ ਤਾਂ ਇਹਦੇ ਨਾਲ ਦੋਨਾਂ ਦੇਸ਼ਾਂ ਦੀ ਕਿਸਾਨੀ ਤੇ ਬਹੁਤ ਹੀ ਮਾੜਾ ਅਸਰ ਹੋਣਾ ਹੈ। ਕੋਈ ਵੀ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਇੱਥੇ ਹਾਲਾਂਕਿ ਕਿਸਾਨੀ ਵੱਡੀ ਹੈ, ਹਰ ਇੱਕ ਕਿਸਾਨ ਕੋਲ ਰਕਬਾ ਜ਼ਿਆਦਾ ਖੇਤੀ ਵਾਲਾ, 5-500, 7-700 ਕਿੱਲੇ ਆਮ ਨੇ, ਪਰ ਬਚਤਾਂ ਬਹੁਤ ਹੀ ਘੱਟ ਨੇ, ਕਿਉਂਕਿ ਜਿਹੜੀ ਮਾਰਕੀਟ ਹੈ ਓਪਨ ਮਾਰਕੀਟ ਹੈ। ਇੱਕ ਦੇਸ਼ ਦੇ ਵਿੱਚ ਜੇ ਕੁਝ ਹੋ ਜਾਂਦਾ ਖੇਤੀ ਨਾਲ ਸੰਬੰਧਿਤ ਤਾਂ ਉਹਦਾ ਅਸਰ ਦੂਜੇ ਦੇਸ਼ ਤੇ ਹੁੰਦਾ ਹੈ। ਸੋ ਹੁਣ ਜੇ ਟੈਰਿਫ ਲੱਗ ਜਾਂਦੇ ਆ ਤਾਂ ਇਹਦੇ ਕਰਕੇ ਦੋਨਾਂ ਦੇਸ਼ਾਂ ਦੇ ਕਿਸਾਨਾਂ ਨੂੰ ਬਹੁਤ ਨੁਕਸਾਨ ਝੱਲਣਾ ਪੈ ਸਕਦਾ ਹੈ। ਕਿਹੜੇ-ਕਿਹੜੇ ਅਸਰ ਹੋਣੇ ਆ, ਆਮ ਲੋਕਾਂ ਤੇ ਕੀ ਅਸਰ ਹੋਣਾ ਇਹਨਾਂ ਟੈਰਿਫਾਂ ਦਾ, ਗਰੋਸਰੀ ਦੇ ਵਿੱਚ ਕੀ-ਕੀ ਮਹਿੰਗਾ ਹੋਣਾ ਹੈ, ਇਹ ਸਾਰੀਆਂ ਗੱਲਾਂ ਆਪਾਂ ਅੱਜ ਇਸ ਵੀਡੀਓ 'ਚ ਕਰਾਂਗੇ। ਤੁਸੀਂ ਇਸ ਵੀਡੀਓ ਨੂੰ ਅਖੀਰ ਤੱਕ ਦੇਖਣਾ ਹੈ ਤੇ ਉਹਨਾਂ ਪੰਜਾਬੀਆਂ ਨਾਲ ਜ਼ਰੂਰ ਸ਼ੇਅਰ ਕਰਨਾ ਹੈ ਜਿਹੜੇ Canada ਤੇ ਅਮਰੀਕਾ ਦੇ ਵਿੱਚ ਰਹਿੰਦੇ ਨੇ। ਸੋ ਆਓ ਦੇਖੀਏ ਟਰੰਪ ਦੁਆਰਾ ਲਾਏ ਹੋਏ ਇਹਨਾਂ ਟੈਰਿਫਾਂ ਦਾ ਕਿਸਾਨੀ ਤੇ ਕੀ ਅਸਰ ਹੋਣਾ ਹੈ। ਇਹ ਸਾਰੀ ਗੱਲਬਾਤ ਸਮਝਣ ਤੋਂ ਪਹਿਲਾਂ ਦੇਖੀਏ ਕਿ ਟੈਰਿਫ ਕੀ ਹੁੰਦੇ ਨੇ। ਸੋ ਟੈਰਿਫ ਇੱਕ ਤਰੀਕੇ ਨਾਲ ਟੈਕਸ ਹੁੰਦਾ ਹੈ ਜਿਹੜਾ ਕਿ ਕੋਈ ਵੀ ਦੇਸ਼ ਬਾਹਰੋਂ ਆਉਣ ਵਾਲੀਆਂ ਚੀਜ਼ਾਂ ਤੇ ਲਾ ਸਕਦਾ ਹੈ। ਸੋ ਆਪਾਂ Canada ਤੇ ਅਮਰੀਕਾ ਦੀ ਉਦਾਹਰਨ ਲੈਂਦੇ ਹਾਂ। ਸੋ ਜਦੋਂ Canada ਵੱਲੋਂ ਕੋਈ ਵੀ ਚੀਜ਼ ਅਮਰੀਕਾ 'ਚ ਜਾਂਦੀ ਸੀ, ਮੰਨ ਲਓ $100 ਦੀ ਚੀਜ਼ ਹੈ, ਤਾਂ ਉਹ ਅਮਰੀਕਾ 'ਚ ਵੀ $100 'ਚ ਹੀ ਪਹੁੰਚ ਜਾਂਦੀ ਸੀ। ਉਸ ਤੋਂ ਬਾਅਦ 'ਚ ਅਮਰੀਕਾ ਦੇ ਵਿੱਚ ਜਿਹੜੀ ਕੰਪਨੀ ਹੈ ਜਿਹਨੇ ਖਰੀਦਿਆ ਸਮਾਨ, ਉਹ ਗਾਹਾਂ ਉਹਦੇ ਚੋਂ $5 $10 ਮੁਨਾਫਾ ਲੈ ਕੇ ਲੋਕਾਂ ਨੂੰ 105 ਜਾਂ $110 ਦੇ ਵਿੱਚ ਵੇਚ ਦਿੰਦੀ ਸੀ। ਹੁਣ ਜਦੋਂ ਟਰੰਪ ਦੁਆਰਾ 25% ਟੈਰਿਫ ਲੱਗ ਗਿਆ ਤਾਂ ਉਹੀ $100 ਦੀ ਚੀਜ਼ ਅਮਰੀਕਾ ਤੱਕ ਜਾਂਦੀ ਜਾਂਦੀ $125 ਦੀ ਹੋ ਜਾਂਦੀ ਹੈ। ਸੋ ਜਿਹੜੇ ਉਹ $25 ਨੇ ਉਹ ਅਮਰੀਕਾ ਦੀ ਸਰਕਾਰ ਦੀ ਜੇਬ 'ਚ ਪੈਂਦੇ ਆ। ਤਾਂ ਇਹਦਾ ਸੇਕ ਫਿਰ ਜਿਹੜੇ ਅਮਰੀਕਾ ਦੇ ਵਿੱਚ ਉਹ ਲੋਕ ਖਰੀਦਦੇ ਆ ਉਹਨਾਂ ਤੱਕ ਪਹੁੰਚਣਾ ਹੈ, ਕਿਉਂਕਿ ਜਿਹੜੀ ਚੀਜ਼ ਕੰਪਨੀ ਨੇ Canada ਤੋਂ 125 ਡਾਲਰਾਂ 'ਚ ਖਰੀਦੀ ਹੈ, ਹੁਣ ਉਹ 135-40 'ਚ ਵਿਕਣੀ ਹੈ, ਜਿਹੜੀ ਕਿ ਪਹਿਲਾਂ 105-10 'ਚ ਵਿਕ ਰਹੀ ਸੀ। ਸੋ ਇਹਦਾ ਨੁਕਸਾਨ ਜਿਹੜੇ ਦੇਸ਼ 'ਚੋਂ ਚੀਜ਼ ਜਾਂਦੀ ਆ ਉਹਨਾਂ ਨੂੰ ਵੀ ਹੋ ਸਕਦਾ ਹੈ ਤੇ ਜਿਹੜੇ ਦੇਸ਼ 'ਚ ਚੀਜ਼ ਆਉਂਦੀ ਹੈ ਉਹਨਾਂ ਨੂੰ ਵੀ ਹੋ ਸਕਦਾ ਹੈ। ਹੁਣ ਜੇ ਖੇਤੀ ਦੇ ਵਪਾਰ ਦੀ ਗੱਲ ਕਰੀਏ ਤਾਂ ਦੋਨਾਂ ਦੇਸ਼ਾਂ ਦਾ ਇੱਕ ਦੂਜੇ ਬਿਨਾਂ ਸਰਦਾ ਨਹੀਂ ਹੈਗਾ, ਖਾਸ ਕਰਕੇ Canada ਦਾ। Canada 'ਚ ਜਿੰਨੀਆਂ ਵੀ ਫਸਲਾਂ ਪੈਦਾ ਹੁੰਦੀਆਂ ਨੇ ਜਾਂ ਖੇਤੀ ਨਾਲ ਸੰਬੰਧਿਤ ਹੋਰ ਕੋਈ ਵੀ ਚੀਜ਼ ਪੈਦਾ ਹੁੰਦੀ ਹੈ, ਉਹਦੇ 'ਚੋਂ ਅੱਧੇ ਤੋਂ ਵੱਧ ਹਿੱਸਾ ਸਿਰਫ ਅਮਰੀਕਾ ਨੂੰ ਵੇਚਿਆ ਜਾਂਦਾ ਹੈ। ਇਸੇ ਤਰੀਕੇ ਨਾਲ ਅਮਰੀਕਾ ਵੀ ਕਈ ਚੀਜ਼ਾਂ Canada ਨੂੰ ਵੇਚਦਾ ਹੈ। ਸੋ ਦੋਨਾਂ ਦੇਸ਼ਾਂ ਦੇ ਵਿੱਚ ਬਹੁਤ ਵਧੀਆ ਸੰਬੰਧ ਰਹੇ ਨੇ। ਹਜ਼ਾਰਾਂ ਕਿਲੋਮੀਟਰ ਲੰਮਾ ਬਾਰਡਰ ਸਾਂਝਾ ਹੈ, ਹਰ ਰੋਜ਼ ਹਜ਼ਾਰਾਂ ਟਰੱਕ ਦੋਨੇ ਪਾਸੇ ਜਾਂਦੇ ਨੇ ਤੇ ਉਹਦੇ 'ਚ ਖੇਤੀ ਦਾ ਸਾਜ਼ੋ ਸਮਾਨ ਇੱਧਰ ਉੱਧਰ ਹੁੰਦਾ ਹੈ।
ਸੋ ਇਹ ਆਮ ਜ਼ਿੰਦਗੀ ਚੱਲਦੀ ਰਹੀ ਹੈ, ਕਿਸਾਨ ਵੀ ਖੁਸ਼ ਹੁੰਦੇ ਰਹੇ ਆ। ਜਿੱਥੇ ਕਿਤੇ ਉਹਨਾਂ ਨੂੰ ਭਾਅ ਜ਼ਿਆਦਾ ਮਿਲਦਾ ਸੀ, Canada ਵਾਲੇ ਕਿਸਾਨ ਅਮਰੀਕਾ 'ਚ ਆ ਕੇ ਵੇਚ ਜਾਂਦੇ ਆ, ਅਮਰੀਕਾ ਵਾਲੇ Canada 'ਚ ਵੀ ਜਾ ਸਕਦੇ ਆ। ਖੇਤੀ ਮਸ਼ੀਨਰੀ ਦੀ ਗੱਲ ਕਰੀਏ, ਜੇ ਕਿਸੇ Canada ਵਾਲੇ ਫਾਰਮਰ ਨੂੰ ਅਮਰੀਕਾ 'ਚ ਟਰੈਕਟਰ ਕੰਬਾਈਨ ਸਸਤੀ ਲੱਗਦੀ ਹੈ ਤਾਂ ਉੱਥੋਂ ਖਰੀਦ ਲਿਆਉਂਦਾ, ਕਿਉਂਕਿ tarrif ਕੋਈ ਨਹੀਂ ਸੀਗੇ। ਇਹ ਉਵੇਂ ਜਿਹੀ ਗੱਲ ਹੈ ਜਿਵੇਂ ਆਪਾਂ ਕਹੀਏ ਕਿ ਕੋਈ ਫਿਰੋਜ਼ਪੁਰ ਦਾ ਕਿਸਾਨ ਜਾ ਕੇ ਲਾਹੌਰ ਕੋਲੋਂ ਟਰੈਕਟਰ ਖਰੀਦ ਲਿਆਵੇ। ਸੋ ਜਦੋਂ ਦੇਸ਼ਾਂ ਦੇ ਬਾਰਡਰ ਖੁੱਲ੍ਹੇ ਹੁੰਦੇ ਆ ਵਪਾਰ ਦੇ ਲਈ, ਉਦੋਂ ਉਹਦਾ ਫਾਇਦਾ ਬਹੁਤ ਹੁੰਦਾ ਹੈ ਤੇ Canada ਤੇ ਅਮਰੀਕਾ ਦੇ ਕਿਸਾਨਾਂ ਨੇ ਇਹਨਾਂ ਖੁੱਲ੍ਹੇ ਬਾਰਡਰਾਂ ਦਾ ਬਹੁਤ ਜ਼ਿਆਦਾ ਫਾਇਦਾ ਲਿਆ। ਸੋ ਦੋਨਾਂ ਦੇਸ਼ਾਂ ਦੇ ਵਿੱਚ ਇੱਕ ਸਾਲ ਦੌਰਾਨ ਇਕੱਲੇ ਖੇਤੀ ਦਾ ਜਿਹੜਾ ਵਪਾਰ ਹੈ ਉਹ 70 ਬਿਲੀਅਨ ਡਾਲਰ ਦਾ ਹੈ। Canada 40 ਕੁ ਬਿਲੀਅਨ ਡਾਲਰ ਦਾ ਸਮਾਨ ਅਮਰੀਕਾ 'ਚ ਭੇਜਦਾ ਹੈ ਤੇ ਉਧਰੋਂ ਅਮਰੀਕਾ ਵਾਲੇ ਪਾਸਿਓਂ ਵੀ 28-30 ਬਿਲੀਅਨ ਡਾਲਰ ਦਾ ਜਿਹੜਾ ਖੇਤੀ ਦਾ ਸਮਾਨ ਹੈ, ਚਾਹੇ ਉਹ ਫਸਲ ਹੈ, ਜਿੰਸ ਹੈ, ਚਾਹੇ ਉਹ ਮਸ਼ੀਨਰੀ ਹੈ, ਹਰ ਸਾਲ Canada 'ਚ ਪਹੁੰਚਦੀ ਹੈ। ਜਿਵੇਂ ਕਿ ਮੈਂ ਪਹਿਲਾਂ ਦੱਸਿਆ, Canada ਦੀ ਜ਼ਿਆਦਾ ਡਿਪੈਂਡੈਂਸ ਅਮਰੀਕਾ ਤੇ ਹੈ ਖੇਤੀ ਦੇ ਵਪਾਰ ਲਈ। ਸੋ ਜੇ ਅਮਰੀਕਾ ਰਾਹ ਬੰਦ ਕਰ ਦਿੰਦਾ ਹੈ ਤਾਂ Canada ਨੂੰ ਇਹਦੀ ਮੁਸ਼ਕਲ ਹੋ ਸਕਦੀ ਹੈ। ਸੋ Canada ਦੀ ਜਿਹੜੀ ਖੇਤੀ ਦੀ ਜਿੰਸ ਹੈ, ਚਾਹੇ ਉਹ ਕਣਕ ਹੈ, ਚਾਹੇ ਕਨੋਲਾ ਹੈ ਜਾਂ ਸੋਇਆਬੀਨ ਹੈ, ਉਹ ਕਿੱਥੇ ਵੇਚਣੀ ਹੈ, ਇਹ ਸਮੱਸਿਆ ਖੜ੍ਹੀ ਹੋ ਸਕਦੀ ਹੈ। ਅਮਰੀਕਾ ਦੀ ਜਿਹੜੀ ਹੈਗੀ ਹੈ ਡਿਪੈਂਡੈਂਸ Canada ਤੇ ਓਨੀ ਨਹੀਂ ਹੈਗੀ, ਕਿਉਂਕਿ ਅਮਰੀਕਾ ਸਾਰੇ ਦੁਨੀਆ 'ਚ ਵਪਾਰ ਕਰਦਾ ਹੈ। Canada ਤੋਂ ਬਿਨਾਂ ਮੈਕਸੀਕੋ ਹੋ ਗਿਆ, ਯੂਰਪੀਅਨ ਯੂਨੀਅਨ ਹੋ ਗਿਆ, Australia, New Zealand, India, China, ਇਹਨਾਂ ਵੱਡੇ ਦੇਸ਼ਾਂ ਨਾਲ ਉਹ ਖੇਤੀ ਦਾ ਵਪਾਰ ਕਰਦਾ ਹੈ। ਸੋ ਇਹ ਵੀ ਇੱਕ ਕਾਰਨ ਹੈ ਕਿ ਅਮਰੀਕਾ Canada ਨੂੰ ਹੁਣ ਅੱਖਾਂ ਦਿਖਾ ਰਿਹਾ ਹੈ ਤੇ ਇਹਦੇ ਕਰਕੇ ਜਿਹੜੇ Canada ਦੇ ਕਿਸਾਨ ਹੈ ਉਹ ਜ਼ਿਆਦਾ ਡਰੇ ਹੋਏ ਨੇ। Canada ਦੇ ਜ਼ਿਮੀਂਦਾਰੀ ਦੀ ਇੱਕ ਸਮੱਸਿਆ ਹੈ, ਇਹਨਾਂ ਨੂੰ ਦੁਨੀਆ ਵੱਲ ਦੇਖਣਾ ਪੈਂਦਾ ਹੈ, ਕਿਉਂਕਿ Canada ਆਪ ਇੱਕ ਬਹੁਤ ਛੋਟਾ ਮੁਲਕ ਹੈ, ਜਨਸੰਖਿਆ ਬਹੁਤ ਥੋੜ੍ਹੀ ਹੈ। ਸੋ ਜਿਹੜੀਆਂ ਵੀ ਫਸਲਾਂ ਇੱਥੇ ਪੈਦਾ ਹੁੰਦੀਆਂ ਨੇ ਉਹਦਾ ਬਹੁਤਾ ਹਿੱਸਾ ਬਾਹਰਲੇ ਦੇਸ਼ਾਂ 'ਚ ਵੇਚਿਆ ਜਾਂਦਾ ਹੈ। ਕਣਕ ਹੋ ਗਈ, ਕਨੋਲਾ ਸਰ੍ਹੋਂ ਹੋ ਗਈ, ਸੋਇਆਬੀਨ, ਮੱਕੀ, ਕੁਝ ਫਰੂਟਸ ਹੋ ਗਏ, ਇਹ ਸਾਰੀਆਂ ਫਸਲਾਂ ਅੰਤਰਰਾਸ਼ਟਰੀ ਮੰਡੀ 'ਚ ਵੇਚੀਆਂ ਜਾਂਦੀਆਂ ਨੇ। ਸੋ ਜਿਹੜੀ ਅੰਤਰਰਾਸ਼ਟਰੀ ਮੰਡੀ ਹੈਗੀ ਆ ਉਹ ਓਪਨ ਮਾਰਕੀਟ ਹੈਗੀ ਆ, ਕੋਈ MSP ਨਹੀਂ। ਜਿਵੇਂ ਆਪਾਂ ਨੂੰ ਕਣਕ ਤੇ ਝੋਨੇ ਤੇ ਪਤਾ ਹੁੰਦਾ ਹੈ ਕਿ ਸਾਡੀ ਫਸਲ ਇੰਨੇ ਕੁ ਨੂੰ ਵਿਕ ਜਾਣੀ ਹੈ, ਇੱਥੇ ਕਿਸੇ ਚੀਜ਼ ਦੀ ਕੋਈ ਗਰੰਟੀ ਨਹੀਂ। ਸੋ ਜਿਵੇਂ ਮੈਂ ਨਾਲ ਦਿੱਤੇ ਨਕਸ਼ੇ 'ਚ ਤੁਹਾਨੂੰ ਕਣਕ ਦੀਆਂ ਪ੍ਰਾਈਸਸ ਦਿਖਾ ਰਿਹਾ ਮੈਨੀਟੋਬਾ ਦੇ ਵਿੱਚ ਪਿਛਲੇ ਕੁਝ ਸਾਲਾਂ ਦੀਆਂ, ਤੁਸੀਂ ਦੇਖੋ ਕਿ ਕਿਵੇਂ ਕੀਮਤਾਂ ਤਾਂਹ ਠਾਂ ਜਾਂਦੀਆਂ ਸਾਲ ਦੇ ਵਿੱਚ ਵੀ, ਤੇ ਜੇ ਤੁਸੀਂ ਅਲੱਗ-ਅਲੱਗ ਸਾਲਾਂ ਨੂੰ ਕੰਪੇਅਰ ਕਰਨਾ ਤੇ ਤਾਂ ਵੀ ਤੁਸੀਂ ਦੇਖ ਸਕਦੇ ਹੋ। ਇਹ ਤੁਸੀਂ ਐਂ ਜੇ ਸਮਝ ਲਓ ਕਿ ਜਿਹੜੀ ਕਣਕ ਸਾਡੀ ਕੁਆਂਟਲ 2200-2300 ਨੂੰ ਵਿਕਦੀ ਹੈ, ਕਦੇ ਉਹ 600-700 ਰੁਪਏ ਕੁਆਂਟਲ ਵੀ ਆ ਸਕਦੀ ਹੈ। ਸੋ ਪ੍ਰਾਈਸਸ ਦਾ ਇੰਨਾ ਜ਼ਿਆਦਾ ਫਰਕ ਪੈਂਦਾ ਹੈ ਜਿਹਦੇ ਕਰਕੇ ਇੱਥੇ ਖੇਤੀ ਕਰਨੀ ਕੋਈ ਸੌਖਾ ਕੰਮ ਨਹੀਂ ਹੈਗਾ। ਸੋ ਕਿੱਲੇ ਪਿੱਛੇ ਜਿਹੜਾ 200-250 ਡਾਲਰ ਬਚਣਾ ਹੈ, ਉਹ ਮਾੜੇ ਟਾਈਮਾਂ 'ਚ, ਖਾਸ ਕਰਕੇ ਜਿਹੜਾ ਹੁਣ ਟਾਈਮ ਹੈ ਕੋਵਿਡ ਤੋਂ ਬਾਅਦ 'ਚ, ਹੁਣ ਉਹ ਜਿਹੜੇ ਮਾਰਜਨ ਨੇ, ਮੁਨਾਫਾ ਹੈ, ਉਹ ਹੋਰ ਵੀ ਘੱਟ ਹੋ ਗਿਆ। ਸੋ ਹੁਣ ਉੱਤੋਂ ਜਿਹੜੇ ਟਰੰਪ ਨੇ tarrif ਲਾਏ ਨੇ, ਉਹਦੇ ਕਰਕੇ Canada ਦੀ ਕਿਸਾਨੀ ਨੂੰ ਹੋਰ ਵੀ ਮੁਸ਼ਕਲ ਹੋ ਗਈ ਹੈ। ਸੋ ਪਹਿਲਾਂ ਇਹ ਦੇਖਦੇ ਹਾਂ ਕਿ Canada ਤੋਂ ਅਮਰੀਕਾ ਨੂੰ ਜਾਂਦਾ ਕੀ ਕੁਝ ਹੈ।
ਸੋ Canada 'ਚ ਕਨੋਲਾ ਬਹੁਤ ਵੱਡੀ ਫਸਲ ਹੈ, ਕਨੋਲਾ ਸਰੋਂ। ਸੋ ਕਨੋਲਾ ਸਰੋਂ ਨੂੰ ਪੀੜ ਕੇ ਉਹਦੇ 'ਚੋਂ ਜਦੋਂ ਤੇਲ ਕੱਢਿਆ ਜਾਂਦਾ, ਕਨੋਲਾ ਆਇਲ, ਉਹਦਾ ਬਹੁਤਾ ਹਿੱਸਾ ਅਮਰੀਕਾ ਨੂੰ ਜਾਂਦਾ ਰਿਹਾ। ਹੁਣ ਇਹ ਲੱਗਦਾ ਹੈ ਕਿ ਅਮਰੀਕਾ Canada ਤੋਂ ਕਨੋਲਾ ਆਇਲ ਘੱਟ ਖਰੀਦੂਗਾ। ਸੋ ਹੁਣ Canada ਨੂੰ ਇਹ ਫਿਕਰ ਪੈ ਗਈ ਹੈ ਕਿ ਸਾਡੀ ਕਨੋਲਾ ਕਿੱਥੇ ਵਿਕਣੀ ਹੈ। ਇਹਦੇ ਨਾਲ ਨਾਲ ਇੱਕ ਹੋਰ ਵੀ ਸਮੱਸਿਆ ਹੈ। ਪਹਿਲਾਂ ਜਿਹੜਾ ਚੀਨ ਸੀਗਾ, ਉਹ Canada ਤੋਂ ਕਨੋਲਾ ਖਰੀਦਦਾ ਸੀ, ਪਰ ਹੁਣ ਚੀਨ ਨੇ ਵੀ Canada ਦੀ ਕਨੋਲਾ ਨੂੰ ਲੈਣ ਤੋਂ ਆਨਾਕਾਨੀ ਕੀਤੀ ਹੈ। ਸੋ ਅੱਜ ਦੀ ਡੇਟ ਦੇ ਵਿੱਚ ਕਨੋਲਾ ਦੇ ਜਿਹੜੇ ਫਾਰਮਰ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇਸ ਸਾਲ ਅਸੀਂ ਕਨੋਲਾ ਬੀਜੀਏ ਕਿ ਨਾ ਬੀਜੀਏ, ਕਿਉਂਕਿ ਬੀਜ ਤਾਂ ਉਹ ਲੈਣਗੇ, ਪਰ ਉਹਨੂੰ ਕੋਈ ਜੇ ਖਰੀਦੇ ਨਾ, ਫਿਰ ਉਹਦਾ ਕੀ ਫਾਇਦਾ ਹੈ? ਸੋ ਕਨੋਲਾ ਤੋਂ ਬਾਅਦ 'ਚ ਜਿਹੜੀ ਕਣਕ, ਜੌਂ, ਜਵੀਂ ਹੈ, ਹਾਲਾਂਕਿ Canada ਅਮਰੀਕਾ ਨੂੰ ਵੀ ਵੇਚਦਾ ਹੈ, ਪਰ ਹੋਰ ਵੀ ਕਈ ਦੇਸ਼ਾਂ ਨੂੰ ਵੇਚਦਾ। ਸੋ ਇਹਨਾਂ ਦੀ ਸਮੱਸਿਆ ਇੰਨੀ ਜ਼ਿਆਦਾ ਨਹੀਂ ਹੋਣੀ ਚਾਹੀਦੀ। ਪਰ ਇਹਦੇ ਨਾਲ ਨਾਲ ਜਿਵੇਂ ਬੀਫ ਹੋ ਗਿਆ, ਜਿਹੜਾ ਮੀਟ ਹੋ ਗਿਆ ਗਾਵਾਂ ਦਾ, ਜਾਂ ਸੂਰ ਦਾ ਮੀਟ ਹੋ ਗਿਆ, ਜਾਂ ਫਰੂਟਸ ਹੋ ਗਏ, ਖਾਸ ਕਰਕੇ BC, Ontario ਤੇ ਓਕਾਨਾਗਨ ਵੈਲੀ ਦੇ ਫਰੂਟਸ ਨੇ, ਉਹ ਵੀ ਅਮਰੀਕਾ 'ਚ ਜਾਂਦੇ ਆ। ਸੋ ਇਹਨਾਂ ਟੈਰਿਫਾਂ ਕਰਕੇ ਉਹਨਾਂ ਫਸਲਾਂ ਤੇ, ਉਹਨਾਂ ਕਿਸਾਨਾਂ ਤੇ ਵੀ ਅਸਰ ਪਊਗਾ। ਅਮਰੀਕਾ ਨੂੰ ਇਹਨਾਂ ਟੈਰਿਫਾਂ ਤੋਂ ਕੋਈ ਫਾਇਦਾ ਹੋਵੇ ਜਾਂ ਨਾ ਹੋਵੇ, ਨੁਕਸਾਨ ਜ਼ਰੂਰ ਹੋ ਸਕਦਾ ਹੈ। ਸੋ ਆਓ ਦੇਖੀਏ ਕਿ ਪਹਿਲਾਂ ਅਮਰੀਕਾ ਨੂੰ ਇਹਦਾ ਨੁਕਸਾਨ ਕਿਵੇਂ ਹੋ ਸਕਦਾ ਹੈ। ਸੋ ਪਿਛਲੀ ਵਾਰੀ ਜਦੋਂ ਟਰੰਪ ਰਾਸ਼ਟਰਪਤੀ ਸੀਗਾ 2018 ਦੇ ਵਿੱਚ, ਤਾਂ ਉਹਨੇ ਚਾਈਨਾ ਦੇ ਉੱਪਰ ਕੁਝ ਟੈਰਿਫ ਲਾਏ ਕਿ ਜਿਹੜੇ ਚਾਈਨਾ ਤੋਂ ਸਟੀਲ ਆਉਂਦਾ ਹੈ ਜਾਂ ਅਲੂਮੀਨੀਅਮ ਆਉਂਦਾ ਹੈ, ਉਹ ਉਹਨਾਂ ਨੇ ਟੈਰਿਫ ਦੇ ਅਧੀਨ ਕਰਤਾ। ਇਹਦੇ ਜਵਾਬ 'ਚ ਚੀਨ ਵਾਲਿਆਂ ਨੇ ਕੀ ਕੀਤਾ ਕਿ ਜਿਹੜੀ ਅਮਰੀਕਾ ਤੋਂ ਉਹ ਸੋਇਆਬੀਨ ਖਰੀਦ ਰਹੇ ਸੀਗੇ, ਉਹਨਾਂ ਨੇ ਉਹਦੇ ਉੱਪਰ ਟੈਰਿਫ ਲਾਤਾ। ਸੋ ਉਹਦੇ ਕਰਕੇ ਕੀ ਹੋਇਆ ਕਿ ਚੀਨ ਅਮਰੀਕਾ ਤੋਂ ਸੋਇਆਬੀਨ ਘੱਟ ਖਰੀਦਣ ਲੱਗਿਆ ਤੇ ਅਮਰੀਕਾ ਨੂੰ ਇਸ ਕੱਲੀ ਗੱਲ ਕਰਕੇ 10 ਬਿਲੀਅਨ ਡਾਲਰ ਦਾ ਨੁਕਸਾਨ ਹੋਇਆ। ਸੋ ਜਿਹੜੇ ਅਮਰੀਕਾ ਦੇ ਫਾਰਮਰ ਹੈ, ਉਹਨਾਂ ਵੇਲਿਆਂ ਦੇ ਵਿੱਚ ਜਿਹੜੀ ਸੋਇਆਬੀਨ 35-36 ਡਾਲਰ ਨੂੰ ਕੁਆਂਟਲ ਵਿਕ ਰਹੀ ਸੀਗੀ, ਉਹ 24-25 ਡਾਲਰ ਤੇ ਆ ਗਈ ਹੈ। ਸੋ ਇੱਕ ਫੈਸਲੇ ਕਰਕੇ, ਇੱਕ ਟੈਰਿਫ ਕਰਕੇ ਅਮਰੀਕਾ ਦੇ ਜਿਹੜੇ ਸੋਇਆਬੀਨ ਦੇ ਕਿਸਾਨ ਨੇ, ਜਿਨ੍ਹਾਂ ਨੇ ਸੋਇਆਬੀਨ ਪ੍ਰੋਡਿਊਸ ਕੀਤੀ ਸੀ, ਉਹਨਾਂ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਿਆ। ਸੋ ਜੇ ਆਪਾਂ ਹੁਣ ਦੀ ਗੱਲ ਕਰੀਏ ਤਾਂ ਜਿਹੜਾ ਅਮਰੀਕਾ ਹੈਗਾ, ਉਹ Canada ਤੇ ਮੈਕਸੀਕੋ ਤੋਂ, ਕਿਉਂਕਿ ਹੁਣ ਉਹਨਾਂ ਨੇ Canada ਤੇ ਵੀ ਲਾਇਆ ਟੈਰਿਫ ਤੇ ਮੈਕਸੀਕੋ ਤੇ ਵੀ 25% ਟੈਰਿਫ ਲਾਇਆ। ਸੋ ਬਹੁਤ ਖਾਣ ਪੀਣ ਵਾਲੀਆਂ ਚੀਜ਼ਾਂ ਇਹਨਾਂ ਦੋਨਾਂ ਦੇਸ਼ਾਂ ਤੋਂ ਆਉਂਦੀਆਂ। ਸੋ ਜਿਹੜੀਆਂ ਚੀਜ਼ਾਂ ਅਮਰੀਕਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਗਰੋਸਰੀ 'ਚ ਮਹਿੰਗੀਆਂ ਹੋ ਸਕਦੀਆਂ, ਉਹਨਾਂ ਦੇ ਵਿੱਚ ਟਮਾਟਰ ਹੋ ਗਏ, ਐਵੋਕਾਡੋ ਹੋ ਗਏ, ਪੈਪਰਸ ਹੋ ਗਈਆਂ, ਬੀਫ ਹੋ ਗਿਆ, ਸੀ ਫੂਡ ਹੋ ਗਿਆ, ਇਹ ਚੀਜ਼ਾਂ ਜਿਹੜੀਆਂ ਇਹਨਾਂ ਦੇ ਨਾਂ ਲਏ ਜਾ ਰਹੇ ਨੇ, ਸਟ੍ਰਾਬੇਰੀਜ਼ ਹੋ ਗਈਆਂ।
ਕੁਝ ਫਰੂਟਸ ਦੀ ਗੱਲ ਕੀਤੀ ਜਾ ਰਹੀ ਹੈ, ਕਨੋਲਾ ਆਇਲ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਇਹਨਾਂ ਦੋਨਾਂ ਦੇਸ਼ਾਂ ਤੋਂ ਆਉਂਦੀਆਂ ਨੇ। ਸੋ ਹੁਣ ਇਹ ਲੱਗਦਾ ਹੈ ਕਿ ਇਹ ਅਮਰੀਕਾ 'ਚ ਘੱਟ ਆਉਣਗੀਆਂ ਤੇ ਇਹਦੇ ਕਰਕੇ ਅਮਰੀਕਾ ਦੇ ਗਰੋਸਰੀ ਸਟੋਰਾਂ 'ਚ ਇਹਨਾਂ ਚੀਜ਼ਾਂ ਦੀ ਕੀਮਤਾਂ 'ਚ ਵਾਧਾ ਹੋਣਾ ਹੈ ਤੇ ਉਹਦਾ ਸੇਕ ਆਮ ਲੋਕਾਂ ਨੂੰ ਲੱਗਣਾ ਹੈ। ਇਸ ਮੌਜੂਦਾ ਰੌਲੇ ਰੱਪੇ ਕਰਕੇ ਅਮਰੀਕਾ ਨੂੰ ਦੋ ਹੋਰ ਵੱਡੇ ਨੁਕਸਾਨ ਹੋ ਸਕਦੇ ਆ। ਉਹਨਾਂ 'ਚੋਂ ਪਹਿਲਾ ਹੈਗਾ ਤੇਲ ਦੀਆਂ ਕੀਮਤਾਂ। ਸੋ ਅੱਜ ਦੀ ਡੇਟ ਦੇ ਵਿੱਚ ਅਮਰੀਕਾ ਆਪਣਾ ਬਹੁਤਾ ਤੇਲ Canada ਤੋਂ ਖਰੀਦਦਾ ਹੈ। ਸੋ ਜੇ ਇਹ ਰੌਲਾ ਰੱਪਾ ਇਸੇ ਤਰੀਕੇ ਨਾਲ ਜਾਰੀ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਤੇਲ ਦੀਆਂ ਕੀਮਤਾਂ 'ਚ ਭਾਰੀ ਵਾਧਾ ਹੋ ਸਕਦਾ ਹੈ ਤੇ ਇਹਦਾ ਜਿਹੜਾ ਹੈਗਾ ਖਮਿਆਜ਼ਾ ਉਹ ਕਿਸਾਨਾਂ ਨੂੰ ਵੀ ਭੁਗਤਣਾ ਪੈ ਸਕਦਾ ਹੈ, ਕਿਉਂਕਿ ਕਿਸਾਨਾਂ ਨੇ ਵੀ ਤੇਲ ਵਰਤਣਾ ਹੁੰਦਾ ਹੈ। ਦੂਜੀ ਗੱਲ ਹੈਗੀ ਆ ਪੋਟਾਸ਼ੀਅਮ ਦੀ। ਸੋ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਫਸਲਾਂ ਦੇ ਵਿੱਚ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ੀਅਮ ਤਿੰਨ ਮੇਨ ਜਿਹੜੇ ਤੱਤ ਹੁੰਦੇ ਆ, ਉਹ ਆਪਾਂ NPK ਦੇ ਰੂਪ 'ਚ ਪਾਉਣੇ ਆ। ਸੋ Canada ਦੇ ਕੋਲੇ ਖਾਸ ਕਰਕੇ ਸਸਕੈਚਵਨ ਸੂਬੇ 'ਚ ਪੋਟਾਸ਼ੀਅਮ ਬਹੁਤ ਹੈ। ਦੁਨੀਆ ਦਾ ਤੀਜਾ ਹਿੱਸਾ ਪੋਟਾਸ਼ੀਅਮ ਸਿਰਫ ਸਸਕੈਚਵਨ ਦੇ ਵਿੱਚ ਪੈਦਾ ਹੁੰਦਾ ਹੈ। ਸੋ ਇਸ ਪੋਟਾਸ਼ੀਅਮ ਦੇ ਵਿੱਚੋਂ ਬਹੁਤ ਵੱਡਾ ਹਿੱਸਾ ਅਮਰੀਕਾ ਨੂੰ ਜਾਂਦਾ ਹੈ, ਕਿਉਂਕਿ ਅਮਰੀਕਾ ਦੇ ਵਿੱਚ ਜਿਹੜੀ ਕਿਸਾਨੀ ਬਹੁਤ ਵੱਡੀ ਹੈ, ਏਰੀਆ ਜਿਹੜਾ ਰਕਬਾ ਹੈਗਾ ਖੇਤੀ ਹੇਠਾਂ ਬਹੁਤ ਜ਼ਿਆਦਾ ਹੈ ਤੇ ਉਹ ਜਦੋਂ ਲੋਕ ਪੋਟਾਸ਼ੀਅਮ ਦੀਆਂ ਖਾਦਾਂ ਵਰਤਦੇ ਨੇ ਤਾਂ ਉਹਦਾ ਬਹੁਤਾ ਹਿੱਸਾ Canada ਤੋਂ ਆਉਂਦਾ ਹੈ। ਸੋ ਹੁਣ ਜਦੋਂ Canada ਨੇ ਵੀ ਜਵਾਬ 'ਚ ਟੈਰਿਫ ਲਾਏ ਨੇ ਤੇ ਉਹਨਾਂ ਨੇ ਪੋਟਾਸ਼ੀਅਮ ਦੀ ਗੱਲ ਕੀਤੀ ਹੈ ਕਿ ਅਸੀਂ ਤੁਹਾਨੂੰ ਜਿਵੇਂ ਪਹਿਲਾਂ ਖੁੱਲ੍ਹੇ ਦਿਲ ਨਾਲ ਪੋਟਾਸ਼ੀਅਮ ਦਿੱਤਾ ਹੈ, ਅਸੀਂ ਹੁਣ ਤੁਹਾਨੂੰ ਓਨਾ ਪੋਟਾਸ਼ੀਅਮ ਨਹੀਂ ਦੇਵਾਂਗੇ। ਸੋ ਇਹਦਾ ਮਤਲਬ ਇਹ ਹੈਗਾ ਕਿ ਇਹ ਹੁਣ ਜਿਹੜਾ ਨੁਕਸਾਨ ਇਹ ਅਮਰੀਕਾ ਦੀ ਕਿਸਾਨੀ ਨੂੰ ਭੁਗਤਣਾ ਪੈ ਸਕਦਾ ਹੈ। ਸੋ ਕੁੱਲ ਮਿਲਾ ਕੇ ਗੱਲ ਇਹ ਹੈਗੀ ਹੈ ਕਿ ਦੋਨੇ ਦੇਸ਼ ਕਦੇ ਵੀ ਦੋ ਦੇਸ਼ ਦੇ ਤੌਰ ਤੇ ਨਹੀਂ ਵਿਚਰੇ ਜਦੋਂ ਕਿਸਾਨੀ ਦੀ ਗੱਲ ਹੁੰਦੀ ਹੈ। ਇੱਕ ਵਿਚਾਲੇ ਬਾਰਡਰ ਹੈ, ਪਰ ਜ਼ਿਆਦਾਤਰ ਕਿਸਾਨੀ ਜਿਹੜੀ ਹੈਗੀ ਆ ਉਹ ਸਾਂਝੇ ਰੂਪ 'ਚ ਹੀ ਕੰਮ ਕਰਦੀ ਰਹੀ ਹੈ। ਪਰ ਆਉਣ ਵਾਲੇ ਸਮੇਂ 'ਚ ਦੇਖਣ ਵਾਲੀ ਗੱਲ ਹੈ ਕਿ ਇਸ ਕਸ਼ਮਕਸ਼ ਕਰਕੇ ਦੋਨਾਂ ਦੇਸ਼ਾਂ ਦੀ ਕਿਸਾਨੀ ਕਿੰਨੀ ਕੁ ਇਫੈਕਟ ਹੁੰਦੀ ਹੈ ਤੇ ਇਹਦੇ ਕਰਕੇ ਨੁਕਸਾਨ ਕਿੱਡਾ ਵੱਡਾ ਹੁੰਦਾ ਹੈ। ਸੋ ਇਸ ਸਾਰੇ ਰੌਲੇ ਰੱਪੇ ਕਰਕੇ Canada 'ਚ ਕਿੰਨੀ ਕੁ ਮਹਿੰਗਾਈ ਹੋਣੀ ਹੈ, ਕਿਹੜੀ ਕਿਹੜੀ ਚੀਜ਼ 'ਚ ਮਹਿੰਗਾਈ ਹੋਣੀ ਹੈ, ਉਹਦੇ ਬਾਰੇ ਆਪਾਂ ਥੋੜ੍ਹੀ ਬਹੁਤੀ ਗੱਲਬਾਤ ਕਰਦੇ ਹਾਂ। ਸੋ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਟਰੰਪ ਦੇ ਇਸ ਐਲਾਨ ਤੋਂ ਬਾਅਦ 'ਚ ਟਰੂਡੋ ਸਰਕਾਰ ਨੇ ਵੀ ਇਹ ਫੈਸਲਾ ਕੀਤਾ ਹੈ ਕਿ ਅਸੀਂ ਵੀ ਹੁਣ ਅਮਰੀਕਾ ਦੀਆਂ ਜਿਹੜੀਆਂ ਚੀਜ਼ਾਂ ਉਹਨਾਂ ਤੇ 25% ਟੈਰਿਫ ਲਾਉਣਾ ਹੈ। ਸੋ ਇਹਦਾ ਮਤਲਬ ਇਹ ਹੋ ਗਿਆ ਕਿ ਜਿਹੜੀਆਂ ਚੀਜ਼ਾਂ ਅਮਰੀਕਾ 'ਚੋਂ Canada 'ਚ ਆਉਣਗੀਆਂ ਉਹਨਾਂ ਤੇ ਵੀ ਟੈਰਿਫ ਲੱਗਿਆ ਹੋਣਾ ਤੇ ਉਹ ਹੁਣ ਮਹਿੰਗੀਆਂ ਹੋਣੀਆਂ। ਸੋ ਆਪਾਂ ਸਾਰੇ ਜਾਣਦੇ ਹਾਂ, ਜਦੋਂ ਆਪਾਂ ਸਟੋਰਾਂ 'ਚ ਜਾਂਦੇ ਹਾਂ ਤਾਂ ਬਹੁਤੀਆਂ ਚੀਜ਼ਾਂ ਮੇਡ ਇਨ US ਹੁੰਦੀਆਂ ਨੇ। ਇਹਦੇ ਨਾਲ ਹੀ ਜਿਹੜੀ ਫੈਡਰਲ ਸਰਕਾਰ ਵੱਲੋਂ GST ਦੀ ਮਾਫੀ ਸੀਗੀ ਮਿਡ ਫਰਵਰੀ ਤੱਕ, ਉਹ ਵੀ ਹੁਣ ਖਤਮ ਹੋਣ ਵਾਲੀ ਹੈ। ਸੋ ਇਹਦਾ ਮਤਲਬ ਹੈਗਾ ਕਿ ਪਹਿਲਾਂ ਤਾਂ ਉਹ ਮਹਿੰਗਾਈ ਹੋਣੀ ਹੈ, ਗਰੋਸਰੀ ਪਹਿਲਾਂ ਹੀ ਮਹਿੰਗੀ ਹੋ ਚੁੱਕੀ ਹੈ ਤੇ ਰਹਿੰਦੀ ਖੁੰਦੀ ਕਸਰ ਜਿਹੜੀ ਹੈ ਹੁਣ ਇਹ ਰੌਲੇ ਰੱਪੇ ਨੇ ਕੱਢ ਰਹੀ ਹੈ।
ਸੋ ਜੇ ਤੁਸੀਂ ਫਰੂਟਸ ਦੇ ਸ਼ੌਕੀਨ ਹੋ ਜਾਂ ਸਬਜ਼ੀਆਂ ਦੇ ਸ਼ੌਕੀਨ ਹੋ ਜਾਂ ਜਿਹੜੇ ਬਦਾਮ ਪਿਸਤਿਆਂ ਦੇ ਸ਼ੌਕੀਨ ਹੋ, ਇਹ ਜ਼ਿਆਦਾਤਰ ਚੀਜ਼ਾਂ ਸਾਡੇ ਕੋਲ ਅਮਰੀਕਾ 'ਚੋਂ ਆਉਂਦੀਆਂ ਨੇ, ਖਾਸ ਕਰਕੇ ਠੰਡ ਦੇ ਵਿੱਚ। ਸੋ ਇਹ ਮਹਿੰਗੀਆਂ ਹੋ ਸਕਦੀਆਂ ਨੇ। ਜੇ ਤੁਸੀਂ ਵਾਈਨ ਦੇ ਸ਼ੌਕੀਨ ਹੋ, ਸ਼ਰਾਬ ਦੇ ਸ਼ੌਕੀਨ ਹੋ, ਤਾਂ ਜਿਹੜੀ ਅਮਰੀਕਾ ਤੋਂ ਆਉਣ ਵਾਲੀ ਸ਼ਰਾਬ ਹੈ ਜਾਂ ਵਾਈਨ ਹੈ, ਉਹ ਵੀ ਹੁਣ ਮਹਿੰਗੀ ਹੋਣੀ ਹੈ। ਇਸ ਤੋਂ ਇਲਾਵਾ ਜਿਵੇਂ ਪੈਟ ਫੂਡ ਹੋ ਗਿਆ, ਬੇਕਰੀ ਦਾ ਸਮਾਨ ਹੋ ਗਿਆ, ਚਾਕਲੇਟ ਹੋ ਗਿਆ, ਕੌਫੀ ਹੋ ਗਿਆ, ਇਹ ਉਹ ਚੀਜ਼ਾਂ ਨੇ ਜਿਹੜੀਆਂ ਅਸੀਂ ਅਕਸਰ ਅਮਰੀਕਾ ਤੋਂ ਮੰਗਾਉਂਦੇ ਹਾਂ Canada ਦੇ ਸਟੋਰਾਂ 'ਚ। ਸੋ ਇਹ ਵੀ ਸਾਰੀਆਂ ਮਹਿੰਗੀਆਂ ਹੋਣੀਆਂ। ਸੋ ਜੇ ਇਹ ਰੌਲਾ ਰੱਪਾ ਨਾ ਸੁਲਝਿਆ ਤਾਂ ਤੁਹਾਨੂੰ ਕਈ ਚੀਜ਼ਾਂ ਬਾਰੇ ਸੋਚਣਾ ਪੈ ਸਕਦਾ ਹੈ ਜਿਹੜੀਆਂ ਤੁਸੀਂ ਅਕਸਰ ਵਰਤਦੇ ਰਹੇ ਹੋ, ਪਰ ਹੁਣ ਉਹ ਹੋਰ ਮਹਿੰਗੀਆਂ ਹੋਣੀਆਂ। ਲਿਸਟ ਬਹੁਤ ਲੰਬੀ ਹੈ। ਜਿਹੜੀ ਵੀ ਚੀਜ਼ ਅਮਰੀਕਾ ਤੋਂ ਆਉਂਦੀ ਹੈ, ਜ਼ਿਆਦਾਤਰ ਚੀਜ਼ਾਂ ਤੇ Canada ਨੇ tarrif ਲਾਇਆ। ਸੋ ਉਹਦੇ ਬਾਰੇ ਤੁਹਾਨੂੰ ਸੋਚਣਾ ਪੈਣਾ ਹੈ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਉਹਨੂੰ ਵਰਤਣਾ ਹੈ ਜਾਂ ਨਹੀਂ ਵਰਤਣਾ ਹੈ। ਦੇਸ਼ ਭਗਤੀ ਦੇ ਐਂਗਲ ਤੋਂ ਵੀ ਕੁਝ ਲੋਕ ਕਹਿ ਰਹੇ ਨੇ ਕਿ ਅਸੀਂ ਮੇਡ ਇਨ Canada ਚੀਜ਼ਾਂ ਵਰਤਾਂਗੇ ਹੁਣ, ਨਾ ਕਿ ਮੇਡ ਇਨ US। ਸੋ ਇਹ ਜਿਹੜੀ trade ਵਾਰ ਹੈ, ਇਹ ਰੌਲਾ ਰੱਪਾ, ਇਹਦੇ 'ਚ ਜਿੱਤ ਕਿਸੇ ਦੀ ਨਹੀਂ ਹੁੰਦੀ। ਸਭ ਤੋਂ ਪਹਿਲਾਂ ਸੇਕ ਆਮ ਲੋਕਾਂ ਨੂੰ ਪਹੁੰਚਣਾ ਹੈ, ਚਾਹੇ ਉਹ Canadian ਹੋਣ ਤੇ ਚਾਹੇ ਉਹ ਅਮਰੀਕਨ ਹੋਣ। ਬਾਕੀ ਗੱਲਾਂ ਬਾਅਦ ਦੀਆਂ ਨੇ। ਹਾਂ, ਇਹਦੇ ਨਾਲ ਇੱਕ ਗੱਲ ਜ਼ਰੂਰ ਹੋਣੀ ਹੈ ਕਿ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਦੀਆਂ ਜੇਬਾਂ ਭਰਨੀਆਂ, ਕਿਉਂਕਿ 25% ਜਿਹੜਾ ਡਾਲਰ ਹੈਗੇ ਆ ਉਹ ਸਰਕਾਰਾਂ ਕੋਲ ਜਾਣੇ ਆ। ਸੋ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਗਲੇ ਐਪੀਸੋਡ 'ਚ ਕੋਈ ਨਵੀਂ ਗੱਲ ਕਰਾਂਗੇ ਖੇਤੀ ਦੀ, ਖੇਤੀ ਦੇ ਮੁੱਦਿਆਂ ਦੀ। ਤਦ ਤੱਕ ਲਈ ਸਤਿ ਸ੍ਰੀ ਅਕਾਲ।